ਸਰਕਾਰ ਦੀ ਇਹ ਕਰਤੂਤ ਲੋਕਾਂ ਤੱਕ ਜਾਣੀ ਚਾਹੀਦੀ ਹੈ। ਜਿਸ ਤਰੀਕੇ ਦੇ ਨਾਲ ਤੁਸੀਂ ਮੋਰਚੇ ਨੂੰ ਸਾਂਭਿਆ, ਮੈਂ ਦਿਲੋਂ ਚਾਹੁੰਦਾ ਸੀਗਾ ਕਿ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਕੇ ਆਵਾਂ। ਪਹਿਲੀ ਤਾਂ ਗੱਲ ਇਹ ਹੈ ਕਿ ਭਰਾਵੋ, ਘਬਰਾਇਓ ਨਾ, ਦਿਲ ਨਾ ਛੱਡਿਓ। ਮੋਰਚਾ ਖੇਡ ਸਕਦੀ ਹੈ ਸਰਕਾਰ, ਪਰ ਸਾਡੇ ਦਿਲ ਚੋਂ ਮੋਰਚੇ ਨੂੰ ਨਹੀਂ ਕੱਢ ਸਕਦੀ। ਅਸੀਂ ਆਪਦੇ ਬੱਚਿਆਂ ਦੀ ਜ਼ਿੰਦਗੀ ਲਈ ਲੜ ਰਹੇ ਹਾਂ, ਇਹ ਅਸੀਂ ਲੜਨਾ ਹੈ। ਐ ਨਾ ਦਿਲ ਛੱਡ ਦਿਓ ਵੀ ਅਸੀਂ ਕੁਛ ਨਹੀਂ ਕਰ ਸਕਦੇ। ਬਹੁਤ ਕੁਛ ਕਰ ਲਿਆ ਤੁਸੀਂ। ਸਰਕਾਰ ਨੂੰ ਤੁਹਾਨੂੰ ਅੱਠ ਫਸਲਾਂ ਐਮ ਐਸ ਪੀ ਦੇ ਉੱਤੇ ਖਰੀਦਣ ਦੇ ਲਈ, ਤੁਹਾਡੀਆਂ ਖਰੀਦਣ ਦੇ ਲਈ ਮਜਬੂਰ ਕਰ ਲਿਆ ਤੁਸੀਂ, ਪਰ ਜਿੰਨੀ ਦੇਰ ਤੱਕ ਤੇਈ ਦੀਆਂ ਤੇਈ ਫਸਲਾਂ ਦੀ ਖਰੀਦ ਨਹੀਂ ਜਾਰੀ ਹੁੰਦੀ, ਉਨੀ ਦੇਰ ਤੱਕ ਆਪਾਂ ਮੋਰਚਾ ਜਾਰੀ ਰੱਖਣਾ ਪਿਆਰਿਓ। ਜਿਹੜੀ ਐਮ ਐਸ ਪੀ ਦੀ ਗਰੰਟੀ ਦੀ ਗੱਲ ਜਿਹੜੀ ਕੋਈ ਜਾਣਦਾ ਨਹੀਂ ਸੀ, ਪੰਜਾਬ ਛੱਡ ਕੇ ਭਾਰਤ ਦੇ ਵਿੱਚ ਕੋਈ ਨਹੀਂ ਜਾਣਦਾ ਸੀ, ਉਹ ਤੁਸੀਂ ਇਕੱਲੇ ਇਕੱਲੇ ਕਿਸਾਨ, ਇਕੱਲੇ ਇਕੱਲੇ ਮਜ਼ਦੂਰ, ਇਕੱਲੇ ਇਕੱਲੇ ਵਿਅਕਤੀ ਦੇ ਕੰਨਾਂ 'ਚ ਪਹੁੰਚਾਤੀ ਹੈ। ਬਹੁਤ ਵੱਡੀ ਗੱਲ ਕਰ ਲਈ ਹੈ ਤੁਸੀਂ। ਪਾਰਲੀਮੈਂਟ ਨੂੰ ਮਜਬੂਰ ਕਰ ਲਿਆ ਹੈ ਕਹਿਣ ਲਈ ਕਿ ਕਿਸਾਨਾਂ ਨੂੰ ਐਮ ਐਸ ਪੀ ਦੀ ਗਰੰਟੀ ਦਾ ਕਾਨੂੰਨ ਦੇਣਾ ਚਾਹੀਦਾ ਹੈ। ਇਹ ਤੁਹਾਡੇ ਮੋਰਚੇ ਦੀ ਬਦੌਲਤ ਹੋਇਆ ਹੈ। ਸੋ ਮੈਂ ਜਿਹੜੀ ਕਹਿਣੀ ਚਾਹੁੰਦਾ ਸੀ ਗੱਲ ਪਿਆਰਿਓ, ਠੀਕ ਹੈ ਸਰਕਾਰਾਂ ਵੱਡੀਆਂ ਹੁੰਦੀਆਂ ਨੇ, ਪਰ ਜੇ ਸਰਕਾਰਾਂ ਵੱਡੀਆਂ ਹੋਣ, ਤਾਕਤਵਰ ਹੋਣ, ਫਿਰ ਅਸੀਂ ਆਪਦੇ ਹੱਕਾਂ ਦੀ ਲੜਾਈ ਥੋੜ੍ਹੀ ਛੱਡ ਦਿਆਂਗੇ। ਇਸ ਕਰਕੇ ਜਿਹੜੀ ਆਪਾਂ ਲੜਾਈ ਲੜ ਰਹੇ ਹਾਂ, ਐਮ ਐਸ ਪੀ ਗਰੰਟੀ ਕਾਨੂੰਨ, ਡਾਕਟਰ ਸਵਾਮੀਨਾਥਨ ਦੀ ਰਿਪੋਰਟ, ਕਿਸਾਨਾਂ ਦਾ ਕਰਜ਼ਾ, ਇਹ ਸਾਰੀਆਂ ਮੰਗਾਂ ਲੈਣ ਤੱਕ ਅੰਦੋਲਨ ਜਾਰੀ ਰਹਿਣਾ ਹੈ। ਮੈਂ ਪਹਿਲਾਂ ਵੀ ਕਿਹਾ ਕਿ ਸਰਕਾਰ ਜ਼ੁਲਮ ਕਰ ਸਕਦੀ ਹੈ, ਪਰ ਜਿਸ ਤਰੀਕੇ ਦੇ ਨਾਲ ਤੁਸੀਂ ਮੋਰਚਾ ਸਾਂਭਿਆ ਸੀ, ਸਰਕਾਰ ਦੀ ਉਦੋਂ ਤਾਂ ਹਿੰਮਤ ਨਹੀਂ ਪਈ, ਫਿਰ ਤੁਹਾਡੇ ਤੇ ਜ਼ੁਲਮ ਕਰਨ ਦੀ ਵੀ ਹਿੰਮਤ ਨਹੀਂ ਪਈ। ਸਰਕਾਰਾਂ ਅੱਜ ਤੱਕ ਖਾੜਕੂਵਾਦ ਵੀ ਆਪਾਂ ਦੇਖਿਆ, ਉਹਨਾਂ ਨਾਲ ਵੀ ਜਦੋਂ ਸਰਕਾਰ ਦੀ ਗੱਲਬਾਤ ਚੱਲਦੀ ਸੀ, ਕਦੇ ਸਰਕਾਰ ਗੱਲਬਾਤ ਦੇ ਦੌਰਾਨ ਉਹਨਾਂ ਤੇ ਹਮਲਾ ਨਹੀਂ ਕਰਦੀ ਸੀ। ਇੱਥੇ ਮੀਟਿੰਗ ਦਾ ਸੱਦਾ ਦਿੱਤਾ, ਮੀਟਿੰਗਾਂ ਚੱਲ ਰਹੀਆਂ ਨੇ, ਅਗਲੀ ਮੀਟਿੰਗ ਦੀ ਡੇਟ ਤੈਅ ਹੋ ਗਈ, ਫਿਰ ਸਾਨੂੰ ਗ੍ਰਿਫਤਾਰ ਕੀਤਾ, ਤੁਹਾਨੂੰ ਲੀਡਰਲੈਸ ਕਰਕੇ ਮੋਰਚੇ ਨੂੰ ਮੋਰਚੇ ਨੂੰ ਖਿੰਡਾਉਣ ਦੀ ਯਤਨ ਕੀਤਾ। ਇਹਦਾ ਮਤਲਬ ਡਰਪੋਕਾਂ ਵਾਲਾ ਕੰਮ ਕੀਤਾ ਸਰਕਾਰ, ਕਾਇਰਾਨਾ ਕਾਰਵਾਈ ਕੀਤੀ ਹੈ ਸਰਕਾਰ ਨੇ। ਸੋ ਇੱਥੇ ਹੀ ਨਹੀਂ ਗੱਲ ਮੁੱਕਦੀ, ਲੜਾਈ ਬਹੁਤ ਵੱਡੀ ਆ ਭਰਾਵੋ। ਸਰਕਾਰ ਬੜੇ ਹਮਲੇ ਕਰ ਰਹੀ ਹੈ। ਸ਼ਾਇਦ ਤੁਹਾਡੇ ਧਿਆਨ 'ਚ ਨਹੀਂ ਹੋਣੀ ਗੱਲ, ਮੈਂ ਧਿਆਨ 'ਚ ਲਿਆ ਦਿਆਂ। ਇਹ ਲੜਾਈ ਅੱਗੇ ਲੜਨੀ ਕਿਉਂ ਜ਼ਰੂਰੀ ਹੈ, ਮੈਂ ਕਿਉਂ ਕਿਹਾ ਹੌਸਲਾ ਨਾ ਛੱਡਿਓ। ਮੱਧ ਪ੍ਰਦੇਸ਼ ਦੇ ਵਿੱਚ ਇੱਕ ਕਾਨੂੰਨ ਬਣਾਤਾ ਇਹਨਾਂ ਨੇ, ਤੇ ਜੇ ਮੱਧ ਪ੍ਰਦੇਸ਼ 'ਚ ਬਣ ਸਕਦਾ ਤੇ ਫਿਰ ਕੱਲ੍ਹ ਨੂੰ ਆਪਣੇ ਵੀ ਬਣ ਸਕਦਾ। ਕਾਨੂੰਨ ਬਣਾਤਾ ਕਿ ਕਿਸਾਨਾਂ ਤੋਂ ਜ਼ਮੀਨ ਜਿੱਥੇ ਮਰਜ਼ੀ ਜਿੰਨੀ ਮਰਜ਼ੀ ਸਰਕਾਰ ਐਕਵਾਇਰ ਕਰ ਸਕਦੀ ਹੈ ਤੇ ਮੁਆਵਜ਼ਾ ਦੇਣਾ ਕੋਈ ਜ਼ਰੂਰੀ ਨਹੀਂ। ਬਿਨਾਂ ਪੈਸਿਆਂ ਤੋਂ ਤੁਹਾਡੀ ਜ਼ਮੀਨ ਅਕਵਾਇਰ ਕਰ ਸਕਦੀ ਹੈ। ਮੱਧ ਪ੍ਰਦੇਸ਼ 'ਚ ਕਾਨੂੰਨ ਬਣ ਗਿਆ ਪਿਆਰਿਓ। ਫਿਰ ਅੰਦਾਜ਼ਾ ਲਾਓ ਕਿ ਭਲਾ ਵੀ ਆਪਣੇ ਲਈ ਲੜਨਾ ਜ਼ਰੂਰੀ ਹੈ ਕਿ ਨਹੀਂ ਜ਼ਰੂਰੀ ਹੈ। ਹਾਂ, ਹੁਣੇ ਹੁਣੇ ਇੱਕ ਆ ਫ੍ਰੀ ਟ੍ਰੇਡ ਐਗਰੀਮੈਂਟ ਸਾਈਨ ਕਰਨਾ ਚਾਹੁੰਦੇ ਸੀ, ਠੀਕ ਹੈ, ਸਾਡੇ ਮੋਰਚੇ ਤੇ ਤਾਂ ਹਮਲਾ ਕੀਤਾ, ਡਰਿਆ ਨੇ ਉਹਨੂੰ ਵੀ ਪਿੱਛੇ ਹਟਾ ਲਏ ਕੇਰਾਂ ਆਪਾਂ। ਪਰ ਦੋਸਤੋ, ਜੇ ਫ੍ਰੀ ਟ੍ਰੇਡ ਐਗਰੀਮੈਂਟ ਹੋ ਗਿਆ ਨਾ, ਤੁਹਾਡੀਆਂ ਫਸਲਾਂ ਦੇ ਰੇਟ ਅੱਧ 'ਚ ਰਹਿ ਜਾਣੇ ਆ। ਸੋ ਇਹ ਕਿਸੇ ਕੀਮਤ ਦੇ ਉੱਤੇ ਅਸੀਂ ਅੱਜ ਦੀ ਸਟੇਜ ਤੋਂ, ਅੱਜ ਦੀ ਇਸ ਮੰਚ ਤੋਂ ਭਾਰਤ ਸਰਕਾਰ ਨੂੰ ਇਹ ਚੇਤਾਵਨੀ ਦਿੰਦੇ ਹਾਂ ਕਿ ਅਗਰ ਇਹੋ ਜਿਹਾ ਕੋਈ ਵੀ ਅਮਰੀਕਾ ਦੇ ਦਬਾਅ ਥੱਲੇ ਜਾਂ ਕਿਸੇ ਹੋਰ ਮੁਲਕ ਦੇ ਦਬਾਅ ਥੱਲੇ ਆ ਕੇ ਕੋਈ ਤੁਸੀਂ ਕਰੋਗੇ ਤਾਂ ਅਸੀਂ ਟਿਕ ਕੇ ਨਹੀਂ ਬੈਠਾਂਗੇ। ਬੇਸ਼ੱਕ ਸਾਨੂੰ ਜਿੰਨੀਆਂ ਮਰਜ਼ੀ ਗੋਲੀਆਂ ਮਾਰ ਕੇ ਮਾਰ ਲਿਓ, ਅਸੀਂ ਆਪਦੀਆਂ ਜ਼ਮੀਨਾਂ ਨਹੀਂ ਜਾਣ ਦਿਆਂਗੇ। ਸੋ ਮੇਰੀ ਆਪ ਸਭ ਨੂੰ ਹੱਥ ਜੋੜ ਕੇ ਫਿਰ ਬੇਨਤੀ ਹੈ ਕਿ ਸਰਕਾਰਾਂ ਬਹੁਤ ਕੁਝ ਕਰ ਸਕਦੀਆਂ ਨੇ, ਲੇਕਿਨ ਅੰਦੋਲਨ ਜਾਰੀ ਹੈ। ਮੋਰਚਾ ਉਖੇੜ ਸਕਦੀ ਹੈ ਸਰਕਾਰ, ਲੇਕਿਨ ਸਾਡੇ ਅੰਦਰੋਂ ਨਹੀਂ ਮੋਰਚਾ ਜਾਣਾ ਚਾਹੀਦਾ। ਆਪਦੇ ਹੱਕਾਂ ਦੀ ਲੜਾਈ ਸਾਡੇ ਅੰਦਰੋਂ ਨਹੀਂ ਜਾਣੀ ਚਾਹੀਦੀ। ਸੋ ਮੈਂ ਇੰਨੀ ਕੁ ਬੇਨਤੀ ਤੁਹਾਨੂੰ ਕਰਨੀ ਚਾਹੁੰਦਾ ਸੀ। ਮੈਂ ਫਿਰ ਦੁਬਾਰਾ ਤੁਹਾਡਾ ਸਾਰਿਆਂ ਦਾ, ਜਿਸ ਤਰੀਕੇ ਦੇ ਨਾਲ ਤੁਸੀਂ ਤਿੰਨ ਚਾਰ ਮਹੀਨੇ ਜਦੋਂ ਇਹ ਹੁੰਦਾ ਸੀ ਵੀ ਸਰਕਾਰ ਹੁਣ ਮੋਰਚੇ 'ਤੇ ਹਮਲਾ ਕਰਦੀ ਹੈ, ਹੁਣ ਕਰਦੀ ਹੈ, ਤੁਸੀਂ ਸਾਰਿਆਂ ਨੇ ਮੋਰਚਾ ਸਾਂਭਿਆ ਜਿਸ ਤਰੀਕੇ ਦੇ ਨਾਲ, ਮੈਂ ਤੁਹਾਡਾ, ਮੇਰਾ ਰੋਮ ਰੋਮ ਤੁਹਾਡਾ।